ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ J N J news India ਦੇ ਇੱਕ ਹੋਰ ਮਹੱਤਵਪੂਰਨ ਅਪਡੇਟ ਵਿੱਚ। ਅੱਜ ਜੋ ਖਬਰ ਅਸੀਂ ਲੈ ਕੇ ਆਏ ਹਾਂ, ਉਹ ਸਿੱਧਾ ਸੰਬੰਧ ਰੱਖਦੀ ਹੈ ਕਰੀਬ ਤੇਈ ਕਰੋੜ ਰਾਸ਼ਨ ਕਾਰਡ ਹੋਲਡਰਾਂ ਦੇ ਨਾਲ। ਕੀ ਤੁਹਾਡਾ ਰਾਸ਼ਨ ਕਾਰਡ ਵੀ ਰੱਦ ਹੋਣ ਵਾਲਾ ਹੈ? ਕੀ ਤੁਸੀਂ ਵੀ ਛੇ ਮਹੀਨਿਆਂ ਤੋਂ ਰਾਸ਼ਨ ਨਹੀਂ ਲਿਆ? ਤਾਂ ਇਹ ਨਵਾਂ ਨੋਟੀਫਿਕੇਸ਼ਨ ਤੁਹਾਡੇ ਲਈ ਵੱਡੀ ਚੇਤਾਵਨੀ ਹੋ ਸਕਦਾ ਹੈ। ਅਸੀਂ ਤੁਹਾਨੂੰ ਦੱਸਾਂਗੇ ਕਿ ਕੇਂਦਰ ਸਰਕਾਰ ਨੇ ਹੁਣ ਰਾਸ਼ਨ ਕਾਰਡਾਂ ਨੂੰ ਲੈ ਕੇ ਇੱਕ ਵੱਡੀ ਸਖਤੀ ਵਰਤੀ ਹੈ। ਚਲੋ ਹੁਣ ਖੋਲ੍ਹਦੇ ਹਾਂ ਪੂਰੀ ਅੰਦਰੂਨੀ ਜਾਣਕਾਰੀ, ਇੱਕ ਇੱਕ ਲਾਈਨ ਤੁਹਾਡੀ ਲੋੜੀਂਦੀ ਹੋ ਸਕਦੀ ਹੈ। ਕੇਂਦਰ ਸਰਕਾਰ ਵੱਲੋਂ ਰਾਸ਼ਨ ਕਾਰਡਾਂ ਸੰਬੰਧੀ ਇੱਕ ਨਵਾਂ ਅਤੇ ਸਖਤ ਨਿਰਦੇਸ਼ ਜਾਰੀ ਕੀਤਾ ਗਿਆ ਹੈ। ਹੁਣ ਜੇਕਰ ਕਿਸੇ ਲਾਭਪਾਤਰੀ ਨੇ ਛੇ ਮਹੀਨੇ ਤੱਕ ਰਾਸ਼ਨ ਨਹੀਂ ਲਿਆ, ਤਾਂ ਉਸ ਦਾ ਰਾਸ਼ਨ ਕਾਰਡ ਆਟੋਮੈਟਿਕ ਤੌਰ ਤੇ ਅਨਐਕਟਿਵ ਕਰ ਦਿੱਤਾ ਜਾਵੇਗਾ। ਪਰ ਇਹ ਮਾਮਲਾ ਇੱਥੇ ਹੀ ਖਤਮ ਨਹੀਂ ਹੁੰਦਾ। ਅਨਐਕਟਿਵ ਹੋਣ ਤੋਂ ਬਾਅਦ ਤਿੰਨ ਮਹੀਨੇ ਅੰਦਰ ਅਧਿਕਾਰੀ ਲਾਭਪਾਤਰੀ ਦੇ ਘਰ ਜਾ ਕੇ ਜਾਂਚ ਕਰਨਗੇ, ਜਿਸ ਜਾਂਚ ਵਿੱਚ eKYC ਕਰਵਾਈ ਜਾਵੇਗੀ ਅਤੇ ਲਾਭਪਾਤਰੀ ਦੀ ਅਸਲੀ ਯੋਗਤਾ ਦਾ ਮੁੱਲਾਂਕਣ ਕੀਤਾ ਜਾਵੇਗਾ। ਇਸ ਕਾਰਵਾਈ ਵਿੱਚ ਪ੍ਰਧਾਨ ਮੰਤਰੀ ਗਰੀਬ ਕਲਿਆਣ ਅੰਨ ਯੋਜਨਾ ਹੇਠ ਮੁਫਤ ਰਾਸ਼ਨ ਲੈਣ ਵਾਲੇ ਵੀ ਆਉਣਗੇ। ਇਹ ਫੈਸਲਾ ਲਿਆ ਗਿਆ ਹੈ ਅਯੋਗ ਅਤੇ ਡੁਪਲੀਕੇਟ ਕਾਰਡਾਂ ਨੂੰ ਰੱਦ ਕਰਕੇ ਅਸਲੀ ਹੱਕਦਾਰਾਂ ਨੂੰ ਲਾਭ ਦਿਵਾਉਣ ਦੇ ਲਈ। ਇਸ ਸਮੇਂ ਦੇਸ਼ ਵਿੱਚ ਕਰੀਬ ਤੇਈ ਕਰੋੜ ਐਕਟਿਵ ਰਾਸ਼ਨ ਕਾਰਡ ਹਨ, ਪਰ ਜਾਣਕਾਰੀ ਅਨੁਸਾਰ ਲਗਭਗ ਪੱਚੀ ਲੱਖ ਕਾਰਡ ਡੁਪਲੀਕੇਟ ਹਨ। ਸੂਤਰ ਦੱਸਦੇ ਹਨ ਕਿ ਅਠਾਰਾਂ ਪਰਸੈਂਟ ਤੱਕ ਰਾਸ਼ਨ ਕਾਰਡ ਰੱਦ ਕੀਤੇ ਜਾ ਸਕਦੇ ਹਨ। ਕੇਂਦਰ ਨੇ ਸੂਬਿਆਂ ਨੂੰ ਕਿਹਾ ਹੈ ਕਿ ਇਸ ਨਿਯਮ ਨੂੰ ਪੂਰੀ ਸਖਤੀ ਨਾਲ ਲਾਗੂ ਕਰੇ। ਇਸ ਤੋਂ ਇਲਾਵਾ ਹੁਣ ਹਰ ਪੰਜ ਸਾਲਾਂ ਬਾਅਦ ਰਾਸ਼ਨ ਕਾਰਡ ਦੀ ਲਾਭਪਾਤਰੀ ਸੂਚੀ ਦੀ ਦੁਬਾਰਾ ਜਾਂਚ ਹੋਵੇਗੀ। ਪੰਜ ਸਾਲ ਤੋਂ ਛੋਟੇ ਬੱਚਿਆਂ ਲਈ ਆਧਾਰ ਨੰਬਰ ਲਾਜ਼ਮੀ ਕਰ ਦਿੱਤਾ ਗਿਆ ਹੈ। ਜਿਵੇਂ ਹੀ ਉਹ ਪੰਜ ਸਾਲ ਦੇ ਹੋਣਗੇ, ਉਹਨਾਂ ਦੀ ਵੀ eKYC ਹੋਣੀ ਲਾਜ਼ਮੀ ਹੋਵੇਗੀ। ਇਹ ਸਾਰਾ ਉਪਰਾਲਾ ਇਸ ਲਈ ਹੈ ਤਾਂ ਜੋ ਕੌਮੀ ਲੈਵਲ ਤੇ ਕਿਸੇ ਵੀ ਅਣਯੋਗ ਵਿਅਕਤੀ ਨੂੰ ਸਰਕਾਰੀ ਲਾਭ ਨਾ ਮਿਲੇ ਅਤੇ ਹੱਕਦਾਰਾਂ ਤੱਕ ਰਾਸ਼ਨ ਯੋਜਨਾ ਦੀ ਪਹੁੰਚ ਯਕੀਨੀ ਬਣਾਈ ਜਾ ਸਕੇ। ਤਾਂ ਦਰਸ਼ਕੋ, ਜੇ ਤੁਸੀਂ ਵੀ ਲੰਮੇ ਸਮੇਂ ਤੋਂ ਰਾਸ਼ਨ ਨਹੀਂ ਲਿਆ, ਤਾਂ ਆਪਣਾ ਪੋਰਟਲ ਚੈੱਕ ਕਰੋ, ਆਪਣੇ ਰਾਸ਼ਨ ਕਾਰਡ ਦੀ ਸਥਿਤੀ ਵੇਖੋ ਅਤੇ ਜਲਦੀ ਹੀ ਆਪਣੀ eKYC ਕਰਵਾਓ। ਅਸੀਂ ਤੁਹਾਨੂੰ ਅੱਗੇ ਵੀ ਅਜਿਹੀਆਂ ਹੀ ਸੱਚੀ ਸਰਕਾਰੀ ਨੀਤੀਆਂ ਨਾਲ ਭਰਪੂਰ ਖਬਰਾਂ ਦਿੰਦੇ ਰਹਾਂਗੇ। ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਜੋ ਤੁਸੀਂ ਕਿਸੇ ਵੀ ਨਵੀਂ ਸਰਕਾਰੀ ਚੇਤਾਵਨੀ ਤੋਂ ਅਣਜਾਣ ਨਾ ਰਹੋ। ਮਿਲਦੇ ਹਾਂ ਅਗਲੀ ਖਬਰ ਵਿੱਚ, ਤਦ ਤੱਕ ਲਈ J N J news India ਦੇ ਨਾਲ ਬਣੇ ਰਹੋ।